ਸਤਿ ਸ੍ਰੀ ਅਕਾਲ ਜੀ, Pathrala tv ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਤੁਸੀਂ ਸਾਰਿਆਂ ਨੇ ਪਾਬਲੋ ਬਾਰੇ ਤਾਂ ਜ਼ਰੂਰ ਸੁਣਿਆ ਹੋਵੇਗਾ, ਜਿਨ੍ਹਾਂ ਨੂੰ ਕਿ ਡਰੱਗਜ਼ ਦਾ ਗੋਡਫਾਦਰ ਕਿਹਾ ਜਾਂਦਾ ਸੀ, ਪਰ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਡਰੱਗਜ਼ ਦੀ ਗੋਡ ਮਦਰ ਕਹੀ ਜਾਣ ਵਾਲੀ ਔਰਤ ਗ੍ਰਿਸੇਲਡਾ ਬਲੈਂਕੋ ਬਾਰੇ ਦੱਸਾਂਗੇ। ਗ੍ਰਿਸੇਲਡਾ ਬਲੈਂਕੋ ਜੋ ਕਿ ਬਹੁਤ ਹੀ ਖਤਰਨਾਕ ਮਹਿਲਾ ਡੌਨ ਸੀ, ਜਿਸ ਨੇ ਕਿ ਲਗਭਗ ਦੋ ਹਜ਼ਾਰ ਦੇ ਕਰੀਬ ਲੋਕਾਂ ਦੀ ਹੱਤਿਆ ਕਰਵਾ ਦਿੱਤੀ ਅਤੇ ਆਪਣੇ ਪਤੀ ਅਤੇ ਆਪਣੇ ਮਾਸੂਮ ਬੱਚਿਆਂ ਨੂੰ ਵੀ ਨਹੀਂ ਬਖਸ਼ਿਆ। ਉੱਨੀ ਸੌ ਸੱਤਰ ਤੋਂ ਲੈ ਕੇ ਉੱਨੀ ਸੌ ਅੱਸੀ ਦੇ ਦਹਾਕੇ ਦੇ ਦੌਰਾਨ ਨਸ਼ੀਲੀਆਂ ਦਵਾਈਆਂ ਦੀ ਸਮਗਲਿੰਗ ਕਰਕੇ ਗ੍ਰਿਸੇਲਡਾ ਨੇ ਲਗਭਗ ਇੱਕ ਸੌ ਸਤਵੰਜਾ ਅਰਬ ਦੀ ਕਮਾਈ ਕੀਤੀ। ਉੱਨੀ ਸੌ ਤਰਤਾਲੀ ਦੇ ਵਿੱਚ ਪੈਦਾ ਹੋਈ, ਵੈਲੈਂਟਾਈਨ ਵਾਲੇ ਦਿਨ ਪੈਦਾ ਹੋਈ ਗ੍ਰਿਸੇਲਡਾ ਜਦੋਂ ਤਿੰਨ ਸਾਲ ਦੀ ਸੀ ਤਾਂ ਉਸ ਦੀ ਮਾਂ ਉਸ ਨੂੰ ਅਪਰਾਧ ਨਿਵਾਰਨ ਕੇਂਦਰ ਦੇ ਵਿੱਚ ਭਰਤੀ ਕਰਵਾ ਕੇ ਆਈ ਤੇ ਉੱਥੇ ਅਪਰਾਧੀਆਂ ਨਾਲ ਰਹਿਣ ਕਰਕੇ ਉਸ ਨੇ ਜੇਬਾਂ ਕੱਟਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਤੋਂ ਬਾਅਦ ਕਿ ਉਹ ਜਦੋਂ ਗਿਆਰਾਂ ਸਾਲ ਦੀ ਹੋਈ ਤਾਂ ਉਸ ਨੇ ਇੱਕ ਦਸ ਸਾਲ ਦੇ ਬੱਚੇ ਨੂੰ ਕਿਡਨੈਪ ਕਰਕੇ ਫਿਰੌਤੀ ਲਈ ਮੰਗ ਕੀਤੀ, ਪਰ ਜਦੋਂ ਉਸ ਨੂੰ ਫਿਰੌਤੀ ਨਾ ਮਿਲੀ ਤਾਂ ਉਸ ਨੇ ਉਸ ਬੱਚੇ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ। ਤੇਰਾਂ ਸਾਲ ਦੀ ਉਮਰ ਦੇ ਵਿੱਚ ਗ੍ਰਿਸੇਲਡਾ ਦੀ ਮੁਲਾਕਾਤ ਉਸਦੇ ਪਹਿਲੇ ਪਤੀ ਚਾਲਸਾਜ਼ ਅਤੇ ਦਲਾਲ ਕਾਰਲੋਸ ਟ੍ਰਿਜ਼ਲੋ ਨਾਲ ਹੋਈ, ਜਿਸ ਦੇ ਨਾਲ ਮਿਲ ਕੇ ਕਿ ਉਸਨੇ ਸਮਗਲਿੰਗ ਦਾ ਧੰਦਾ ਸ਼ੁਰੂ ਕੀਤਾ। ਉਹ ਇੱਕੀ ਸਾਲ ਦੀ ਉਮਰ ਤੱਕ ਲਗਭਗ ਉਹ ਤਿੰਨ ਬੱਚਿਆਂ ਦੀ ਮਾਂ ਬਣ ਚੁੱਕੀ ਸੀ, ਪਰ ਉਸ ਨਾਲ ਅਣਬਣ ਤੋਂ ਬਾਅਦ ਉਸਨੇ ਉਸ ਨੂੰ ਵੀ ਗੋਲੀ ਮਾਰ ਦਿੱਤੀ ਤੇ ਉਸ ਤੋਂ ਕੁਝ ਸਾਲਾਂ ਬਾਅਦ ਉਸਨੇ ਅਲਬਰਟ ਬਰਾਵੋ ਦੇ ਨਾਲ ਵਿਆਹ ਕੀਤਾ ਅਤੇ ਨਿਊਯਾਰਕ ਚਲੀ ਗਈ। ਉੱਨੀ ਸੌ ਸੱਠ ਦੇ ਦਹਾਕੇ ਵਿੱਚ ਦੋਵੇਂ ਖਤਰਨਾਕ ਡਰੱਗ ਸਮਗਲਰ ਮੈਡੇਲਿਨ ਕਾਰਟੇਲ ਦੇ ਸੰਪਰਕ 'ਚ ਆਏ ਅਤੇ ਮਿਲ ਕੇ ਕੋਕੀਨ ਦਾ ਧੰਦਾ ਸ਼ੁਰੂ ਕੀਤਾ। ਅੰਡਰਵੀਅਰ ਦੀ ਫਰਮ ਖਰੀਦ ਕੇ ਗ੍ਰਿਸੇਲਡਾ ਨੇ ਅੰਡਰਵੀਅਰ ਦੇ ਡੱਬਿਆਂ ਦੇ ਵਿੱਚ ਲੁਕੋ ਕੇ ਕੋਕੀਨ ਦੀ ਸਮਗਲਿੰਗ ਸ਼ੁਰੂ ਕੀਤੀ, ਪਰ ਬਾਅਦ ਵਿੱਚ ਬਰਾਵੋ ਨਾਲ ਵੀ ਮਤਭੇਦ ਹੋਣ ਕਾਰਨ ਉਸਨੇ ਬਰਾਵੋ ਨੂੰ ਗੋਲੀ ਮਾਰ ਦਿੱਤੀ ਅਤੇ ਫਿਰ ਹੌਲੀ-ਹੌਲੀ ਕੈਲੀਫੋਰਨੀਆ, ਫਲੋਰੀਡਾ, ਨਿਊਯਾਰਕ ਅਤੇ ਨਾਲ ਨਾਲ ਅਮਰੀਕਾ ਦੇ ਲਗਭਗ ਸਾਰੇ ਸ਼ਹਿਰਾਂ ਦੇ ਵਿੱਚ ਕੋਕੀਨ ਦੀ ਸਮਗਲਿੰਗ ਕੀਤੀ। ਕੈਲੀਫੋਰਨੀਆ ਦੀ ਜਿਸ ਹਵੇਲੀ 'ਚ ਗ੍ਰਿਸੇਲਡਾ ਰਹਿੰਦੀ ਸੀ, ਉਹ ਮਹਿਲ ਦੀ ਤਰ੍ਹਾਂ ਸੀ, ਹੀਰੇ ਜਵਾਹਰਾਤ ਨਾਲ ਸਜਿਆ ਹੋਇਆ ਘਰ ਸੀ। ਜਿਸ ਚਾਈਨਾ ਸੈੱਟ ਵਿੱਚ ਉਹ ਚਾਹ ਪੀਂਦੀ ਸੀ, ਉਸ ਨੂੰ ਉਹ ਚਾਈਨਾ ਸੈੱਟ ਵਿੱਚ ਚਾਹ ਪੀਣ ਦਾ ਬਹੁਤ ਜ਼ਿਆਦਾ ਸ਼ੌਂਕ ਸੀ। ਉਸ ਕੋਲ ਪੰਨੇ ਜੜੀ ਹੋਈ ਇੱਕ ਮਸ਼ੀਨ ਗਨ ਵੀ ਸੀ। ਕਿਹਾ ਜਾਂਦਾ ਹੈ ਕਿ ਗ੍ਰਿਸੇਲਡਾ ਆਪਣੇ ਮੇਕਅਪ 'ਤੇ ਲਗਭਗ ਦੋ ਘੰਟਿਆਂ ਦਾ ਟਾਈਮ ਲੈਂਦੀ ਸੀ। ਉੱਨੀ ਸੌ ਅਠੱਤਰ ਦੇ ਵਿੱਚ ਗ੍ਰਿਸੇਲਡਾ ਨੇ ਡਰੱਗ ਸਮਗਲਰ ਡੇਰੀਓ ਸੇਪੁਲਵੇਡਾ ਨਾਲ ਮਿਲ ਕੇ ਤੀਜਾ ਵਿਆਹ ਕੀਤਾ ਅਤੇ ਉਸ ਤੋਂ ਵੀ ਉਸ ਨੂੰ ਇੱਕ ਬੇਟਾ ਹੋਇਆ, ਜਿਸ ਦਾ ਨਾਂ ਉਸਨੇ ਮਾਈਕਲ ਕਾਰਲਿਓਨ ਰੱਖਿਆ। ਵਿਆਹ 'ਚ ਕੁਝ ਗੜਬੜੀ ਹੋਈ ਤਾਂ ਗ੍ਰਿਸੇਲਡਾ ਨੇ ਅੱਠ ਸਟ੍ਰਿਪਰਸ ਦੀ ਹੱਤਿਆ ਕਰਵਾ ਦਿੱਤੀ। ਉਸ ਨੂੰ ਸ਼ੱਕ ਹੋ ਗਿਆ ਸੀ ਕਿ ਇਹ ਸਟ੍ਰਿਪਰਸ ਉਸ ਦੇ ਪਤੀ ਨਾਲ ਸੌ ਰਹੇ ਹਨ। ਬੇਟੇ ਨੇ ਜਦੋਂ ਗ੍ਰਿਸੇਲਡਾ ਦੀ ਜਾਇਦਾਦ ਉੱਪਰ ਆਪਣੇ ਹੱਕ ਦਾ ਦਾਅਵਾ ਕੀਤਾ ਤਾਂ ਉਸ ਨੇ ਕਾਰ ਵਿੱਚ ਬੈਠੇ-ਬੈਠੇ ਉਸ ਨੂੰ ਵੀ ਗੋਲੀ ਮਾਰ ਦਿੱਤੀ। ਉੱਨੀ ਸੌ ਪਚਾਸੀ 'ਚ ਉਸ ਨੂੰ ਜੇਲ੍ਹ ਹੋਈ ਤੇ ਦੋ ਹਜ਼ਾਰ ਚਾਰ ਦੇ ਵਿੱਚ ਉਹ ਜੇਲ੍ਹ ਤੋਂ ਰਿਹਾ ਹੋ ਗਈ, ਪਰ ਦੋ ਹਜ਼ਾਰ ਬਾਰਾਂ ਦੇ ਵਿੱਚ ਉਣੱਤਰ ਸਾਲ ਦੀ ਉਮਰ ਦੇ ਵਿੱਚ ਗ੍ਰਿਸੇਲਡਾ ਦੀ ਹੱਤਿਆ ਕਰ ਦਿੱਤੀ ਗਈ। ਗ੍ਰਿਸੇਲਡਾ ਦੀ ਜੀਵਨੀ ਦੇ ਉੱਪਰ ਇੱਕ netflix ਉੱਪਰ ਇੱਕ ਵੈਬ ਸੀਰੀਜ਼ ਬਣੀ ਹੋਈ ਹੈ, ਜਿਸ ਨੂੰ ਕਿ ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਸਾਡੀ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।